ਅੱਜ ਅਸੀਂ ਆਏ ਹਾਂ Windsor Great Park Illuminated, England ਦਾ ਜੰਗਲ ਦੇ ਵਿੱਚ ਰੌਸ਼ਨੀ ਦਾ ਮੰਗਲ। ਜਿਵੇਂ Punjab 'ਚ Diwali, ਮੇਲੇ ਤੇ ਰਾਤ ਨੂੰ ਪਿੰਡ ਰੌਸ਼ਨ ਹੋ ਜਾਂਦਾ ਹੈ, ਉਹੀ ਫੀਲ ਅੱਜ ਅਸੀਂ ਇੱਥੇ ਇੰਗਲਿਸ਼ ਸਟਾਈਲ 'ਚ ਲੈਣੀ ਹੈ। ਇੱਕ ਸਾਈਡ ਤੇ Windsor Express train to North Pole, ਦੂਜੇ ਸਾਈਡ ਤੇ ਜੰਗਲ 'ਚ ਲਾਈਟ ਦਾ ਮੰਗਲ। ਚਲੋ ਵੇਖੀਏ ਅੰਦਰ ਕੀ ਕੁਝ ਹੈ। ਵੀਡੀਓ ਲਾਸਟ ਤੱਕ ਜ਼ਰੂਰ ਦੇਖੋ ਜੀ। ਅੰਤ 'ਚ Santa Claus gift ਦੇ ਰਿਹਾ ਹੈ through a house chimney, beautiful fountain show, rides ਤੇ ਖਾਣਾ ਵੀ ਹੈ। ਫੁੱਲ ਫੈਮਿਲੀ ਫਨ, ਬਿਲਕੁਲ ਜਿਵੇਂ ਕਿਸੇ ਵਿਦੇਸ਼ੀ ਮੇਲੇ ਵਿੱਚ ਹੁੰਦਾ ਹੈ। ਜੇ ਤੁਹਾਨੂੰ ਲਾਈਟਸ, ਫੈਸਟੀਵਲ, ਫੈਮਿਲੀ ਵਾਕ ਪਸੰਦ ਨੇ, ਜੇ ਸੋਚਦੇ ਹੋ ਕਿ England 'ਚ ਫੈਮਲੀਜ਼ ਰਾਤ ਨੂੰ ਫਨ ਕਿੱਥੇ ਕਰਦੀਆਂ ਨੇ, ਤੇ ਇਹ ਵਲੌਗ ਤੁਹਾਡੇ ਲਈ ਹੈ ਜੀ। ਚੈਨਲ ਤੇ ਨਵੇਂ ਹੋ ਤਾਂ Flow Peacefully With Singhs ਨੂੰ ਸਬਸਕ੍ਰਾਈਬ ਕਰ ਲਓ। ਹਰ ਹਫਤੇ England ਦੇ ਨਵੇਂ ਕਾਰਨਰ 'ਚ ਪੰਜਾਬੀ ਸਟਾਈਲ ਦੇ ਵਿੱਚ ਮੰਗਲ। ਜਿਵੇਂ Punjab 'ਚ ਮੇਲੇ ਤੇ ਵੱਡਾ ਗੇਟ ਬਣਦਾ ਹੈ, ਸਵਾਗਤ ਹੈ, ਉੱਥੇ ਹੀ ਵਿੰਜ਼ਰ ਪਾਰਕ 'ਚ ਵੀ ਪੂਰੀ ਕਾਰ ਪਾਰਕ ਤੋਂ ਹੀ ਰੌਸ਼ਨੀ ਨਾਲ ਰਾਹ ਬਣਾਇਆ ਹੋਇਆ ਹੈ। ਦੂਰੋਂ ਹੀ ਲੱਗਦਾ ਹੈ ਜਿਵੇਂ ਜੰਗਲ 'ਚ ਕੋਈ ਵੱਡਾ ਤਿਉਹਾਰ ਲੱਗਿਆ ਹੋਵੇ। ਸਭ ਤੋਂ ਪਹਿਲਾਂ ਇਹ ਕਿਊਟ ਜਿਹੀ ਲਾਈਟਾਂ ਵਾਲੀ ਟ੍ਰੇਨ, ਇਹ ਹੈ ਜੀ Windsor Express train to North Pole। ਬੜਾ ਹੀ ਖੂਬਸੂਰਤ ਇਹ ਵਾਕਿੰਗ ਪਾਥ ਇਹਨਾਂ ਨੇ ਬਣਾਇਆ ਹੈ ਟੂਵਰਡ ਦਾ ਟ੍ਰੇਨ। ਸੱਚੀ ਟ੍ਰੇਨ ਨਹੀਂ, ਪੂਰੀ ਲਾਈਟ ਨਾਲ ਸਜਿਆ ਹੋਇਆ ਫੋਟੋ ਸਪੌਟ ਹੈ। ਜਿਵੇਂ Punjab 'ਚ ਮੇਲੇ 'ਚ ਲੋਕ ਝਾਕੀ ਕੋਲ ਖੜ੍ਹ ਕੇ ਫੋਟੋ ਲੈਂਦੇ ਨੇ, ਉਹੇ ਜਿਹਾ ਇੱਥੇ England ਦੇ ਬੱਚੇ ਤੇ ਫੈਮਿਲੀ ਨਾਰਥ ਪੋਲ ਵਾਲੀ ਟ੍ਰੇਨ ਦੇ ਸਾਹਮਣੇ ਖੜ੍ਹ ਕੇ ਯਾਦਗਾਰੀ ਫੋਟੋ ਖਿੱਚ ਰਹੇ ਨੇ। ਛੋਟੇ ਬੱਚਿਆਂ ਨੂੰ ਸੱਚਮੁੱਚ ਇੱਦਾਂ ਲੱਗਦਾ ਜਿਵੇਂ Santa ਕਲੋਜ਼ ਇਸ ਦੇ ਵਿੱਚ ਬੈਠ ਕੇ ਆਇਆ ਹੈ ਤੇ ਸਾਨੂੰ ਲੈ ਜਾਏਗਾ। ਇਹ ਦੇਖੋ ਜੀ, ਜੰਗਲ ਦੇ ਦਰਖਤਾਂ ਚੋਂ ਲੇਜ਼ਰ ਲਾਈਟਸ ਨਿਕਲ ਰਹੀਆਂ ਨੇ, ਜਿਵੇਂ ਕਿਸੇ ਨੇ, ਇੱਦਾਂ ਲੱਗਦਾ ਹੈ Punjab ਦੇ ਖੇਤ 'ਚ Diwali ਦੇ ਦਿਨ ਲੇਜ਼ਰ ਲਾ ਦਿੱਤੀ ਹੋਵੇ। ਪੌਣ, ਹਵਾ, ਧੁੰਦ ਤੇ ਰੌਸ਼ਨੀ ਮਿਲ ਕੇ ਜਿਵੇਂ 3D painting ਬਣਾਈ ਜਾਂਦੀ ਹੈ, ਉਸ ਤਰ੍ਹਾਂ ਲੱਗ ਰਿਹਾ ਹੈ। ਬੜਾ ਹੀ ਸੋਹਣਾ ਇਹ। ਜਦੋਂ ਆਪਾਂ ਇਹ ਵਾਕ ਤੇ ਜਾਂਦੇ ਹਾਂ, ਅੱਗੇ ਦਰਖਤਾਂ ਦੇ ਉੱਪਰ ਇਹ ਲੇਜ਼ਰ ਸ਼ੋਅ ਕੀਤਾ ਹੋਇਆ ਹੈ। ਹੁਣ ਆ ਗਏ ਹਾਂ ਜੀ ਮੇਰੇ ਫੇਵਰਟ ਪਾਰਟਸ ਤੇ। ਸਾਨੂੰ ਬੜਾ ਹੀ ਵਧੀਆ ਲੱਗਾ। ਜਿੱਦਾਂ ਤੁਸੀਂ ਦੇਖ ਰਹੇ ਹੋ, ਲੇਕ ਦੇ ਉੱਪਰ ਇਹ ਚਮਕਦਾਰ ਗੋਲ-ਗੋਲ ਔਰਾਸ ਬਣ ਰਹੇ ਨੇ। ਜਿਵੇਂ ਅਸੀਂ ਪਾਣੀ 'ਚ ਪੱਥਰ ਸੁੱਟੀਏ ਤਾਂ ਗੋਲ-ਗੋਲ ਛੱਲੇ ਬਣਦੇ ਨੇ, ਉਹ ਜਿਹਾ ਇਫੈਕਟ ਇੱਥੇ ਲਾਈਟ ਨਾਲ ਬਣਾਇਆ ਹੋਇਆ ਹੈ। ਆਹ ਤੁਸੀਂ ਦੇਖ ਰਹੇ ਹੋ, ਇੱਥੇ ਟੈਕਨੋਲੋਜੀ ਦੇ ਨਾਲ ਲਾਈਟ ਦੇ ਛੱਲੇ ਬਣੇ ਹੋਏ ਨੇ, ਸਿੱਧੇ ਅਸਮਾਨ ਵੱਲ ਜਾਂਦੇ ਹੋਏ ਲੱਗਦੇ ਨੇ।
ਤੇ ਬੜਾ ਹੀ ਬਿਊਟੀਫੁਲ ਵਿੱਚ ਲੇਕ ਹੈ ਤੇ ਨਾਲ ਇਹ ਜੋ ਵਿੱਚ ਲੇਕ ਦੇ ਵਿੱਚ ਫਾਊਂਟੇਨ ਸ਼ੋਅ ਚੱਲ ਰਿਹਾ। ਅੱਗੇ ਜਾ ਕੇ ਆਪਾਂ ਹੋਰ ਫਾਊਂਟੇਨ ਸ਼ੋਅ ਦੇਖਾਂਗੇ। ਇਹਨਾਂ ਨੇ ਬੜਾ ਸੋਹਣਾ ਇਹ ਪ੍ਰੈਜ਼ੈਂਟ ਕੀਤਾ ਹੈ। ਇਹ ਹੈ ਜੀ ਐਲਵਸ, Santa ਕਲੋਜ਼ ਦੇ ਇਹਨਾਂ ਨੂੰ ਹੈਲਪਰ ਮੰਨਿਆ ਜਾਂਦਾ ਹੈ। ਇਹਨਾਂ ਨੂੰ ਦੇਖੋ, ਟਰੀ ਦੇ ਉੱਪਰ ਇਹਨਾਂ ਨੇ ਬੜੀ ਹੀ ਵਧੀਆ 3D ਇਹਨਾਂ ਦੀ ਪ੍ਰੈਜੈਂਟੇਸ਼ਨ ਕੀਤੀ। ਇੱਕ ਦੂਜੇ ਨੂੰ ਇਹ ਸਨੋਬਾਲ ਮਾਰ ਰਹੇ ਨੇ, ਜਿਵੇਂ Punjab 'ਚ ਕਈ ਵਾਰੀ ਬੱਚੇ ਮਿੱਟੀ ਵਾਲੀ ਗੇਂਦ ਬਣਾ ਕੇ ਮਸਤੀ ਕਰਦੇ ਨੇ। ਇੱਥੇ ਸਾਰੇ English ਸਟਾਈਲ 'ਚ snowball flight ਚੱਲ ਰਹੀ ਹੈ, ਫੁੱਲ ਕਾਮੇਡੀ ਮੂਡ ਦੇ ਵਿੱਚ ਚੱਲ ਰਹੇ ਨੇ। ਇਹ ਹੈ ਜੀ best part of this walk, the Santa Claus. ਇਹਨਾਂ ਨੇ ਦੇਖੋ ਇੱਕ ਘਰ ਬਣਾਇਆ ਹੈ, ਜੰਗਲ ਹੈ ਸਾਰਾ, ਓਰੀਜਨਲ ਟਰੀਜ਼ ਨੇ ਸਾਈਡ ਤੇ, ਘਰ ਵੀ ਓਰੀਜਨਲ ਹੈ ਤੇ 3D ਇਹਨਾਂ ਨੇ ਸਕਰੀਨ ਲਾ ਕੇ ਇਸ ਤਰ੍ਹਾਂ ਸ਼ੋਅ ਕਰ ਰਹੇ ਆ ਕਿ Santa ਕਲੋਜ਼ ਆ ਰਿਹਾ ਹੈ, ਆਇਆ ਪੌੜੀ ਲਾ ਕੇ, ਉਹ chimney ਦੇ ਵਿੱਚੋਂ ਹੁਣ ਅੰਦਰ ਜਾ ਕੇ ਗਿਫਟ ਦੇ ਕੇ ਬੱਚਿਆਂ ਨੂੰ ਫਿਰ ਵਾਪਸ ਜਾਏਗਾ। ਬੜੀ ਸੋਹਣੀ ਇਹ ਪ੍ਰੈਜੈਂਟੇਸ਼ਨ ਇਹਨਾਂ ਨੇ ਐਨੀਮੇਸ਼ਨ ਕੀਤੀ ਹੈ ਤੇ ਜਦੋਂ ਵੀ ਤੁਹਾਨੂੰ ਸਮਾਂ ਲੱਗੇ, ਇਹ ਕ੍ਰਿਸਮਸ ਤੇ ਨਿਊ ਈਅਰ ਤੱਕ ਲੱਗਦਾ ਹੈ, ਤੁਸੀਂ ਵੀ ਸਮਾਂ ਕੱਢ ਕੇ ਆਓ ਤੇ ਬੱਚਿਆਂ ਲਈ ਬੜਾ ਹੀ ਬਿਊਟੀਫੁਲ ਹੈ। ਹੁਣ ਇਹ ਅੰਦਰ ਵੜ ਗਿਆ ਤੇ ਹੁਣ ਦੇ ਕੇ ਗਿਫਟ ਬਾਹਰ ਆ ਗਿਆ। It's very nice and beautiful presentation. ਇਹ ਆ ਗਈ ਹੈ ਜੀ ਹੁਣ ਐਨੀਮਲ ਦੀ ਸਿੰਗਿੰਗ ਸਟੇਜ। ਇਹਨਾਂ ਨੇ ਇੱਕ ਸਕਰੀਨ ਲਾਈ ਹੈ, ਨਾਲ ਬੱਚੇ ਨੱਚ ਰਹੇ ਨੇ, ਐਨੀਮਲ ਡਾਂਸ ਕਰ ਰਹੇ ਨੇ ਤੇ ਗਾ ਰਹੇ ਨੇ ਕ੍ਰਿਸਮਸ ਚੋਰਸ ਤੇ ਨਿਊ ਈਅਰ ਦੇ ਸੌਂਗਸ ਤੇ ਬੱਚੇ ਛੋਟੇ ਇਹਨਾਂ ਨੂੰ ਨੱਚ ਰਹੇ ਨੇ। ਨਾਲ ਇੱਥੇ ਸਟਾਲ ਲੱਗੇ ਨੇ ਖਾਣੇ ਦੇ, ਨਾਲ ਲੋਕੀ ਕੌਫੀ ਪੀ ਰਹੇ ਨੇ ਤੇ ਬੜਾ ਹੀ ਸੋਹਣਾ ਇਨਵਾਇਰਨਮੈਂਟ ਹੈ। ਇਹ ਤੁਹਾਨੂੰ ਬ੍ਰੇਕ ਦੇ ਦਿੰਦੇ ਆ ਵਿੱਚੇ, ਤੁਸੀਂ ਇੱਥੇ ਖਾ ਪੀ ਸਕਦੇ ਹੋ, ਫਿਰ ਅੱਗੇ ਨੂੰ ਤੁਰ ਪੈਂਦੇ ਨੇ ਲੋਕ ਅਗਲੇ ਸਟਾਲ ਵੱਲ ਨੂੰ। ਇਹ ਹੈ ਜੀ ਹੈਂਗਿੰਗ ਲੈਂਟਰਨ ਵਾਕ। ਇੱਥੇ ਤੁਸੀਂ ਦੇਖ ਰਹੇ ਹੋ ਰਸਤੇ ਨੂੰ। ਮੈਨੂੰ ਤਾਂ Punjab ਵਿੱਚ ਜਿੱਦਾਂ ਆਪਣੇ ਗਲੀਆਂ 'ਚ ਜਦੋਂ ਵਿਆਹ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ, ਜਦੋਂ ਸਾਰੀ ਗਲੀ ਨੂੰ ਝਾਲਰਾਂ ਜਾਂ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉੱਦਾਂ ਦੀ ਇੱਥੇ ਫੀਲਿੰਗ ਆਉਂਦੀ ਹੈ। ਪਰ ਇਹ ਜੰਗਲ ਦੇ ਵਿੱਚ ਤੁਸੀਂ ਦੇਖੋ ਮੰਗਲ ਕੀਤਾ ਹੋਇਆ, ਇਹਨਾਂ ਲੈਂਟਰਨ ਟੰਗੇ ਹੋਏ ਨੇ, ਬੜਾ ਕੋਜ਼ੀ ਜਿਹਾ ਇਨਵਾਇਰਨਮੈਂਟ ਹੈ ਤੇ ਫੌਕਸ ਤੇ ਦੂਸਰੇ ਅਸਲੀ ਜਾਨਵਰ ਵੀ ਲਾਗੇ ਫਿਰਦੇ ਹੁੰਦੇ ਨੇ ਕਿਉਂਕਿ ਬੜੀ ਵੱਡੀ ਲੇਕ ਹੈ। ਆਹ ਇੱਕ ਹੋਰ ਇਹਨਾਂ ਨੇ deer family ਦਾ ਸੀਨ ਕ੍ਰੀਏਟ ਕੀਤਾ ਹੈ। ਛੋਟੇ ਬੇਬੀ ਨੇ, ਮੰਮੀ ਡੀਅਰ ਹੈ ਨਾਲ ਤੇ ਪਿੱਛੇ ਇਹਨਾਂ ਨੇ ਮੂਨ ਬਣਾਇਆ ਹੋਇਆ ਹੈ, ਉਹ ਚਮਕ ਰਿਹਾ ਹੈ। ਇੱਕ ਹਨੇਰੀ ਰਾਤ ਦਿਖਾਈ ਹੈ ਤੇ ਉੱਲੂ ਵੀ ਦਰਖਤ ਤੇ ਬੈਠਾ ਬੋਲ ਰਿਹਾ ਹੈ ਤੇ ਬੜਾ ਹੀ ਸੋਹਣਾ ਕੁਆਇਟ ਜਿਹਾ ਮਾਹੌਲ ਕੀਤਾ ਇੱਥੇ ਇਹਨਾਂ ਨੇ।
ਹੁਣ ਆ ਗਿਆ ਜੀ ਸਭ ਤੋਂ photogenic friendly spot, light tunnel। ਜਿਵੇਂ ਮੈਰਿਜ ਪੈਲੇਸ 'ਚ ਐਂਟਰੀ ਗੇਟ ਤੇ ਟਨਲ ਬਣਿਆ ਹੁੰਦਾ ਹੈ, ਤੇ ਬੜਾ ਸੋਹਣਾ ਹੀ ਇੱਥੇ ਨੇ ਪਿਓਰ ਰੰਗਾ ਰੰਗ ਰੋਸ਼ਨੀ ਦਾ ਟਨਲ ਹੈ। ਹਰ ਬੰਦਾ ਇੱਥੇ ਫੋਟੋ ਤੇ ਰੀਲ ਲਾਜ਼ਮੀ ਬਣਾ ਕੇ ਜਾਂਦਾ ਹੈ। ਇਹ ਬਹੁਤ ਵੱਡੀ ਲੇਕ ਹੈ ਜਿਹਦੇ ਆਲੇ ਦੁਆਲੇ ਜੰਗਲ ਹੈ ਤੇ ਹੁਣ ਆਪਾਂ ਦੂਸਰੇ ਪਾਸੇ ਆ ਗਏ ਹਾਂ। ਇਹ ਲੇਕ ਤੇ musical fountain show ਚੱਲ ਰਿਹਾ ਹੈ। ਪਾਣੀ, ਰੌਸ਼ਨੀ, ਮਿਊਜ਼ਿਕ ਤਿੰਨੇ ਮਿਲ ਕੇ ਕਮਾਲ ਕਰ ਰਹੇ ਨੇ। ਜਿਵੇਂ ਆਪਾਂ Punjab 'ਚ ਮੇਲਿਆਂ ਦਾ ਜਦੋਂ ਅਖੀਰਲਾ ਟਾਈਮ ਹੁੰਦਾ ਹੈ, ਸਟੇਜ ਪ੍ਰੋਗਰਾਮ ਹੁੰਦਾ ਹੈ, ਇੱਥੇ ਰਾਤ ਦਾ ਇਹ ਮੇਨ ਪ੍ਰੋਗਰਾਮ ਹੈ ਜਿਸ ਨੂੰ ਫਾਊਂਟੇਨ ਸ਼ੋਅ ਕਹਿੰਦੇ ਨੇ। ਦੇਖੋ, ਬੜਾ ਹੀ ਸੋਹਣਾ ਇਹਨਾਂ ਨੇ ਸ਼ੋਅ ਕੀਤਾ ਹੈ ਤੇ ਇਹਨੂੰ ਦੇਖੋ ਤੇ ਤੁਸੀਂ ਇੰਜੋਏ ਕਰੋ। ਹੁਣ ਅੰਤ 'ਚ ਆ ਜਾਂਦੇ ਹਾਂ ਜੀ ਰਾਈਡਸ ਤੇ ਖਾਣੇ ਵਾਲੇ ਹਿੱਸੇ 'ਚ। ਛੋਟੀਆਂ ਛੋਟੀਆਂ rides, merry go around, burger, chips, hot chocolate, coffee bar, pizza shop। ਬਿਲਕੁਲ ਜਿਵੇਂ Punjab ਦੇ ਸਿਟੀ ਮੇਲੇ 'ਚ ਗੋਲ ਗੱਪੇ, ਟਿੱਕੀਆਂ ਆਦਿ ਦੀਆਂ ਰਾਈਡਸ ਲੱਗੀਆਂ ਹੁੰਦੀਆਂ ਨੇ। ਫਰਕ ਸਿਰਫ ਇੱਕ ਹੀ ਹੈ, ਇੱਥੇ ਰੁਪਏ ਦੀ ਥਾਂ ਪਾਉਂਡ ਲੱਗਦੇ ਨੇ। ਸੋ ਜੀ, England ਦੇ ਇਸ ਜੰਗਲ 'ਚ ਅੱਜ ਅਸੀਂ ਬਿਲਕੁਲ ਜੰਗਲ 'ਚ ਮੰਗਲ ਵਾਲੀ ਰਾਤ ਇੰਜੋਏ ਕੀਤੀ ਹੈ। ਮੇਰੇ ਲਈ ਇਹ ਐਕਸਪੀਰੀਅੰਸ ਉਹੋ ਜਿਹਾ ਹੈ ਜਿਵੇਂ Punjab 'ਚ Diwali ਤੇ ਹੋਰ ਫੈਸਟੀਵਲ ਜਾਂ ਸ਼ਹਿਰ ਦੇ ਮੇਲੇ, ਪਰ English style, very cold weather, minus 'ਚ ਟੈਂਪਰੇਚਰ ਹੈ ਤੇ ਮਾਡਰਨ ਲਾਈਟ ਦੇ ਨਾਲ ਆਪਾਂ ਇੰਜੋਏ ਕੀਤਾ ਹੈ। COMMENT ਕਰਕੇ ਜ਼ਰੂਰ ਦੱਸੋ ਤੁਹਾਨੂੰ ਸਭ ਤੋਂ ਵਧੀਆ ਪਾਰਟ ਕਿਹੜਾ ਲੱਗਾ, ਟ੍ਰੇਨ, ਫਾਊਂਟੇਨ ਸ਼ੋਅ ਜਾਂ ਲਾਈਟ ਟਨਲ। ਤੁਸੀਂ ਚਾਹੋਗੇ ਕਿ Punjabi 'ਚ ਵੀ ਇਸ ਟਾਈਪ ਦਾ ਇਲੂਮੀਨੇਟਡ ਜੰਗਲ ਵਾਕ ਬਣੇ ਤੇ ਤੁਸੀਂ ਆਪਣੇ ਸ਼ਹਿਰ ਪਿੰਡ ਦੇ ਵਿੱਚ ਟਰਾਈ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰੋ, ਆਪਣੇ ਫਰੈਂਡਸ ਫੈਮਿਲੀ ਨਾਲ ਸ਼ੇਅਰ ਕਰੋ ਤੇ channel Flow Peacefully With Singh ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੋਰ ਵੀ ਐਸੇ UK vlog Punjabi ਮਿਲ ਜੁਲ ਕੇ ਫਲੇਵਰ ਲਵਾਂਗੇ। ਇਸ ਚੈਨਲ ਦੇ ਪਲੇਲਿਸਟ ਵਿੱਚ ਤੁਸੀਂ ਮੇਰੇ ਹੋਰ ਵੀ ਵਲੌਗ ਦੇਖ ਸਕਦੇ ਹੋ, ਜਿਵੇਂ ਕਿ ਰੀਸੈਂਟਲੀ ਅਪਲੋਡ ਕੀਤਾ ਸੀ England ਵਿੱਚ ਖੇਤੀ ਕਿੱਦਾਂ ਹੁੰਦੀ ਹੈ ਤੇ ਕਮਾਈ ਕਿੰਨੀ ਹੁੰਦੀ ਹੈ, ਤੇ ਇੰਡੀਆ ਤੇ England ਦੀ ਖੇਤੀ ਕੰਪੇਅਰ ਕੀਤੀ ਸੀ। ਬੈਂਕ ਆਫ England the vlog, ਜਿੱਥੇ ਭਾਰਤ ਦਾ ਗੋਲਡ ਅੱਜ ਵੀ ਹੈ। UK ਵਿੱਚ ਇੰਡੀਅਨ ਮਹਾਰਾਜੇ ਦਾ ਖੂਹ ਜੋ 18ਵੀਂ, 19ਵੀਂ ਸਦੀ 'ਚ ਬਣਿਆ। ਡਾਕਟਰ ਮਨਮੋਹਨ ਸਿੰਘ ਜੀ ਦੀ ਆਕਸਫੋਰਡ ਯੂਨੀਵਰਸਿਟੀ ਟੂਰ ਕੀਤਾ ਸੀ ਆਪਾਂ। ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦੀ ਜੋ ਗੁਆਚੀ ਹਿਸਟਰੀ ਈਟਨ ਦੇ ਵਿੱਚ ਹੈ, ਉਹਦੇ ਬਾਰੇ ਆਪਾਂ ਇੱਕ ਬੜਾ ਬਿਊਟੀਫੁਲ ਟਰੈਵਲ ਵਲੌਗ ਬਣਾਇਆ ਸੀ। ਉਹ ਤੁਸੀਂ ਇਸ ਚੈਨਲ ਦੇ ਪਲੇਲਿਸਟ 'ਚ ਦੇਖ ਸਕਦੇ ਹੋ, YouTube ਦੇ ਵਿੱਚ ਜਾ ਕੇ Flow Peacefully With Singh ਨੂੰ ਜਦੋਂ ਸਰਚ ਕਰੋਗੇ ਜੀ। ਸੋ ਹੁਣ ਦਾਸ ਨੂੰ ਦਿਓ ਇਜਾਜ਼ਤ ਜੀ, ਗਲਤੀ ਮਾਫ ਕਰਨਾ। ਫਿਰ ਮਿਲਾਂਗੇ ਨੈਕਸਟ ਵੈਰੀ ਬਿਊਟੀਫੁਲ ਵਲੌਗ ਦੇ ਨਾਲ। ਉਦੋਂ ਤੱਕ ਜੀ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।